ਕਿਸਾਨ ਵੱਲੋਂ ਪੁੱਤਾਂ ਵਾਂਗ ਪਾਲੀ ਨਰਮੇ ਦੀ ਫਸਲ ਨੂੰ ਆਖਿਰਕਾਰ ਮਜਬੂਰੀ ਵਸ ਵਾਹ ਦਿੱਤਾ ਗਿਆ। ਕਾਰਨ ਸੀ ਨਰਮੇ ਦੇ ਉੱਪਰ ਗੁਲਾਬੀ ਸੁੰਡੀ ਦਾ ਹਮਲਾ ਤੇ ਨਾਲ ਹੀ ਚਿੱਟੇ ਮੱਛਰ ਦਾ ਕਹਿਰ, ਤੇ ਇਸ ਦੇ ਕਾਰਨ ਕਿਸਾਨ ਨੇ ਅੱਕ ਕੇ ਆਪਣੀ ਤਿੰਨ ਏਕੜ ਨਰਮੇ ਦੀ ਫਸਲ ਨੂੰ ਵਾਹ ਦਿੱਤਾ। ਕਿਸਾਨ ਦੇ ਮੁਤਾਬਿਕ ਉਹ ਠੇਕੇ ਤੇ ਲੈ ਕੇ ਵਾਹੀ ਕਰਦਾ ਹੈ ਤੇ ਨਰਮੇ ਦੀ ਫਸਲ ਨੂੰ ਬਚਾਉਣ ਦੇ ਲਈ ਉਸ ਵੱਲੋਂ ਕੀਟਨਾਸ਼ਕ ਦਵਾਈਆਂ ਤੇ ਵੀ ਖਰਚਾ ਕੀਤਾ ਗਿਆ, ਲੇਕਿਨ ਕੀਟਨਾਸ਼ਕ ਦਵਾਈਆਂ ਨੇ ਵੀ ਕੋਈ ਕੰਮ ਨਹੀਂ ਕੀਤਾ ਤੇ ਨਾਲ ਹੀ ਕਿਸਾਨਾਂ ਵੱਲੋਂ ਕੀਟਨਾਸ਼ਕ ਤੇ ਬੀਜਾਂ ਦਾ ਕਾਰੋਬਾਰ ਕਰਨ ਵਾਲੀਆਂ ਕੰਪਨੀਆਂ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ।
ਬਾਈ ਤੁੰਗ ਵਾਲੀ ਪਿੰਡ ਆ ਮੇਰਾ, ਹਰਭਜਨ ਮੇਰਾ ਨਾਂ ਹੈਗਾ। ਤਿੰਨ ਕਿੱਲੇ ਵਾਹਣ ਸੀ ਮੇਰੇ ਕੋਲੇ, ਵਾਹਣ ਮੇਰੇ ਕੋਲੇ ਠੇਕੇ ਤੇ ਆ। ਚਾਰ ਮੈਂ ਸਪਰੇਹਾਂ ਕਰੀਆਂ, ਤਿੰਨ, ਇੱਕ ਕਟੋਪ ਲਾਉਣ ਕਰੀ ਆ, ਤਿੰਨ ਕਟਾਵਾ ਦੀਆਂ ਕਰੀਆਂ, ਕੋਈ ਹੱਲ ਨਹੀਂ ਹੋਇਆ। ਵਿਚਾਰੇ ਇਹਨਾਂ ਨੂੰ ਭਾਗ ਵਾਲਿਆਂ ਤੋਂ ਮੁੰਡਿਆਂ ਤੋਂ ਪੁੱਛ ਕੇ ਪਾਣੀ ਵੀ ਲਾਤਾ ਮੈਂ, ਕੋਈ ਹੱਲ ਨਹੀਂ ਹੋਇਆ। ਨਰਮਾ ਥੱਲੇ ਨੂੰ ਗਿਆ ਸਕਮਾ ਤਾਹਾਂ ਨੂੰ ਵਜਾਉਣ ਦੀ ਬਜਾਏ।
ਕੋਈ ਮਹਿਕਮੇ ਵਾਲਾ ਆਇਆ ਖੇਤੀਬਾੜੀ?
ਮਹਿਕਮੇ ਵਾਲਾ ਕੋਈ ਨਹੀਂ ਆਇਆ ਜੀ।
ਕਿਸੇ ਨੇ ਗੱਲ ਨਹੀਂ ਸੁਣੀ।
ਪੰਜ ਸਾਲ ਹੋ ਗਏ ਮੇਰਾ ਨਰਮਾ ਮਰਦੇ ਨੂੰ। ਮੈਂ ਇੱਕ ਵੇਲੇ ਨੂੰ ਵੀ ਲਿਆਇਆ, ਵੀਡੀਓ ਵੀ ਲਵਾਈ ਆ, ਕਿਸੇ ਨੇ ਮੇਰੀ ਆ ਕੇ ਬਾਤ ਨਹੀਂ ਪੁੱਛੀ। ਗਰੀਬ ਬੰਦਾ ਮੈਂ, ਦੋ ਕਿੱਲੇ ਵਾਹਣਾ ਡੂਢ ਮੇਰੇ ਕੋਲੇ ਆਪਦਾ।
Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।